ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਅੱਜ ਜਿਹੜੇ ਆਪਾਂ ਵਿਸ਼ੇ ਤੇ ਗੱਲਬਾਤ ਕਰਨ ਜਾ ਰਹੇ ਹਾਂ ਤੁਹਾਡੇ ਨਾਲ, ਉਹ ਹੈ ਕਿ ਅੱਜ ਕੱਲ੍ਹ ਮੌਸਮ ਚੇਂਜ ਹੋ ਰਿਹਾ, ਗਰਮੀ ਤੋਂ ਸਰਦੀ ਹੋ ਰਹੀ ਹੈ ਇੱਕਦਮ, ਅਤੇ ਇਹਨਾਂ ਵਿੱਚ ਨਾ ਜ਼ੁਕਾਮ ਦੀ ਪ੍ਰੋਬਲਮ ਬਹੁਤ ਆ ਰਹੀ ਆ। ਜ਼ੁਕਾਮ ਹੋਇਆ ਅਤੇ ਗਲ 'ਚ ਇਹਨਾਂ ਦੇ ਖਰਖਰ ਦੀ ਆਵਾਜ਼, ਨੱਕ 'ਚੋਂ ਪਾਣੀ ਆਉਣਾ। ਇਹ ਕਈ ਵੀਰਾਂ ਦਾ ਮੇਰੇ ਕੋਲ ਫੋਨ ਵੀ ਆਇਆ ਸੀਗਾ, ਅੱਜ ਦੋ ਤਿੰਨ ਫੋਨ ਆ ਚੁੱਕੇ ਨੇ ਮੇਰੇ ਕੋਲ, ਅਤੇ ਮੈਂ ਸੋਚਿਆ ਕਿ ਇਸ ਵਿਸ਼ੇ 'ਤੇ ਆਪਾਂ ਵੀਡੀਓ ਬਣਾ ਦਈਏ ਤਾਂ ਕਿ ਸਾਰਿਆਂ ਨੂੰ ਹੀ ਇਹਦੇ ਬਾਰੇ ਪਤਾ ਲੱਗ ਸਕੇ ਕਿ ਇਹਦਾ ਕੀ ਇਲਾਜ ਆ, ਆਪਾਂ ਇਸ ਚੀਜ਼ ਦੀ ਕਿਵੇਂ ਰੋਕਥਾਮ ਕਰ ਸਕਦੇ ਹਾਂ। ਸੋ ਮੈਂ ਜ਼ਰੂਰੀ ਸਮਝਿਆ ਕਿ ਇਸ 'ਤੇ ਵਿਸ਼ੇ 'ਤੇ ਵੀਡੀਓ ਬਣਾ ਦਈਏ। ਸੋ ਅੱਜ ਕੱਲ੍ਹ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਮੌਸਮ ਚੇਂਜ ਹੋ ਗਿਆ, ਇਹਨਾਂ ਦੇ ਨਾ ਜ਼ਿਆਦਾਤਰ ਜਿਹਨਾਂ ਦੀ ਇਮਿਊਨਿਟੀ ਸਿਸਟਮ ਥੋੜ੍ਹਾ ਜਿਹਾ ਵੀਕ ਹੁੰਦਾ, ਉਹ ਮੁਰਗੇ ਮੁਰਗੀਆਂ ਇਸ ਦੀ ਚਪੇਟ 'ਚ ਜ਼ਿਆਦਾ ਆਉਂਦੀਆਂ ਨੇ। ਜਿਸ ਤਰ੍ਹਾਂ ਇਹਨਾਂ ਨੂੰ ਜ਼ੁਕਾਮ ਹੋ ਜਾਣਾ, ਇਹ ਖਾਣਾ ਪੀਣਾ ਛੱਡ ਦਿੰਦੇ ਨੇ, ਗਲ 'ਚ ਇਹਨਾਂ ਦੇ ਖਰ ਖਰ ਦੀ ਆਵਾਜ਼ ਆਉਂਦੀ ਆ। ਇੱਕ ਤਾਂ ਹੁਣ ਪਾਣੀ ਜਿਹੜਾ ਹੁੰਦਾ ਉਹ ਜ਼ਿਆਦਾ ਇਹਨਾਂ ਨੂੰ ਆਪਾਂ ਠੰਡਾ ਨਹੀਂ ਦੇਣਾ ਹੈਗਾ, ਥੋੜ੍ਹਾ ਜਿਹਾ ਕੋਸਾ ਕਰਕੇ ਦੇ ਸਕਦੇ ਹਾਂ। ਅਤੇ ਜਿਹੜਾ ਆਪਾਂ ਸਵੇਰੇ ਇਹਨਾਂ ਨੂੰ ਪਾਣੀ ਪਾਉਣਾ ਗਾ, ਉਹ ਤਾਜ਼ਾ ਪਾਣੀ ਪਾਉਣਾ ਗਾ, ਜ਼ਿਆਦਾ ਠੰਡਾ ਨਹੀਂ ਪਾਉਣਾ, ਉਹਦੇ ਨਾਲ ਵੀ ਇਹਨਾਂ ਨੂੰ ਇਹ ਚੀਜ਼ ਹੋ ਜਾਂਦੀ ਆ। ਸੋ ਮੌਸਮ ਦੇ ਚੇਂਜ ਨਾਲ ਵੀ ਇਹ ਚੀਜ਼ ਹੁੰਦੀ ਹੈਗੀ। ਇਸ ਨਾਲ ਇਹਨਾਂ ਦੇ ਮਰਨ ਦੇ ਚਾਂਸ ਵੀ ਵਧ ਜਾਂਦੇ ਨੇ ਜਦੋਂ ਇਹ ਖਾਣਾ ਪੀਣਾ ਛੱਡ ਦਿੰਦੇ ਨੇਗੇ। ਸੋ ਇਹਨਾਂ ਦੇ ਮਰਨ ਦੇ ਚਾਂਸ ਵੀ ਵਧ ਜਾਂਦੇ ਨੇਗੇ। ਸੋ ਇਸ ਵਿਸ਼ੇ 'ਤੇ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਇਹਨਾਂ ਦੀ ਰੋਕਥਾਮ ਅਤੇ ਆਪਾਂ ਇਹ ਤੋਂ ਕਿਵੇਂ ਬਚ ਸਕਦੇ ਹਾਂ, ਇਹਨਾਂ ਆਪਣੇ ਮੁਰਗਿਆਂ ਨੂੰ ਕਿਵੇਂ ਬਚਾ ਸਕਦੇ ਹਾਂ। ਸੋ ਵੀਡੀਓ ਨੂੰ ਵੀਰੇ ਧਿਆਨ ਨਾਲ ਦੇਖਿਓ, ਵੀਡੀਓ ਜਾਣਕਾਰੀ ਵਾਲੀ ਹੋਣ ਵਾਲੀ ਆ। ਤੁਹਾਨੂੰ ਪਤਾ ਹੀ ਆਪਾਂ ਫਾਲਤੂ ਵੀਡੀਓ ਤਾਂ ਬਣਾਉਂਦੇ ਨਹੀਂ, ਅਤੇ ਕਿਸੇ ਨਾ ਕਿਸੇ ਵਿਸ਼ੇ 'ਤੇ ਹੀ ਹੁੰਦੀ ਹੈ, ਵਧੀਆ ਵੀਡੀਓ ਹੁੰਦੀ ਹੈ। ਸੋ ਵੀਡੀਓ ਨਾਲ ਬਣੇ ਰਹੋ ਐਂਡ ਤੱਕ। ਸੋ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ ਗਾ, ਸਭ ਤੋਂ ਪਹਿਲਾਂ ਆਪਾਂ ਅਦਰਕ ਲੈ ਲੈਣਾ ਜੀ, ਇੱਕ ਗੱਠੀ ਲੈ ਲੈਣੀ ਹੈ। ਜਿਸ ਹਿਸਾਬ ਨਾਲ ਤੁਹਾਡੇ ਕੋਲ ਮੁਰਗੀਆਂ ਨੇ ਉਸ ਹਿਸਾਬ ਨਾਲ ਤੁਸੀਂ ਵਰਤ ਲਿਓ, ਅਤੇ ਠੀਕ ਹੈ ਨਾ। ਇੱਕ ਗੱਠੀ ਆਪਾਂ ਅਦਰਕ ਦੀ ਲੈ ਲੈਣੀ ਹੈਗੀ। ਅਦਰਕ ਦੀ ਗੱਠੀ ਲੈ ਕੇ ਉਸ ਤੋਂ ਬਾਅਦ ਇੱਕ ਗੱਠੀ ਲਸਣ ਦੀ ਲੈ ਲੈਣੀ ਹੈ। ਆਪਣੇ ਘਰੇ ਆਮ ਹੀ ਹੁੰਦਾ ਅਦਰਕ ਲਸਣ, ਅਤੇ ਇੱਕ ਪਿਆਜ਼ ਲੈ ਲੈਣਾ। ਇਹਨਾਂ ਨੂੰ ਛਿੱਲ ਕੇ ਧੋ ਕੇ ਵਧੀਆ ਢੰਗ ਨਾਲ ਇਹਨਾਂ ਨੂੰ ਨਾ ਮਿਕਸੀ 'ਚ ਚਾਹੇ ਕੁੱਟ ਲਓ, ਚਾਹੇ ਮਿਕਸੀ 'ਚ, ਜ਼ਿਆਦਾ ਵਧੀਆ ਜੇ ਕੁੱਟ ਲਓ, ਕੁੰਡਾ ਸੋਟਾ ਹੁੰਦਾ ਜਿਹੜਾ ਆਪਣੇ ਘਰੇ ਨਾ, ਕੁੰਡੇ ਸੋਟੇ ਨਾਲ ਕੁੱਟ ਕੇ, ਠੀਕ ਹੈ ਨਾ, ਇਹਨਾਂ ਨੂੰ ਪੇਸਟ ਬਣਾ ਲਓ ਵਧੀਆ ਢੰਗ ਨਾਲ, ਪਾਣੀ ਨਹੀਂ ਕੱਢਣਾ, ਪੇਸਟ ਬਣਾ ਲਓ ਇਸ ਤਰ੍ਹਾਂ ਹੀ। ਜਦੋਂ ਇਹਦਾ ਪੇਸਟ ਬਣ ਗਿਆ, ਜਦੋਂ ਆਪਾਂ ਇਹਨਾਂ ਨੂੰ ਫੀਡ ਪਾਉਣੀ ਹੈਗੀ, ਜ਼ਿਆਦਾਤਰ ਕੋਸ਼ਿਸ਼ ਕਰਿਓ ਕਿ ਸ਼ਾਮ ਨੂੰ ਇਹ ਚੀਜ਼ ਤਰੀਕਾ ਵਰਤਿਆ ਜਾਵੇ, ਸ਼ਾਮ ਨੂੰ, ਅਤੇ ਸਵੇਰੇ ਵੀ ਕਰ ਸਕਦੇ ਹਾਂ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਸੋ ਸਵੇਰੇ ਸ਼ਾਮ ਆਪਾਂ ਇਹਨਾਂ ਨੂੰ ਕੀ ਕਰਨਾ, ਜਿਹੜੀ ਇਹਨਾਂ ਦੀ ਫੀਡ ਹੁੰਦੀ ਹੈ ਨਾ, ਉਹਨਾਂ ਉਹ 'ਚ ਮਿਕਸ ਕਰ ਦੇਣਾ। ਜਿਸ ਤਰ੍ਹਾਂ ਆਪਾਂ ਦਸ ਮੁਰਗੇ ਰੱਖੇ, ਇਹਨਾਂ ਨੂੰ ਕਿੱਲੋ ਫੀਡ ਪਾਉਣੇ ਆ, ਠੀਕ ਹੈ ਨਾ। ਜਿਹੜੀ ਉਹ ਪੇਸਟ ਆ ਉਹਦੇ ਪੰਜ ਸੱਤ ਚਮਚੇ, ਉਹ ਕੋਈ ਜੇ ਵੱਧ ਵੀ ਪਾਈ ਜਾਊ ਤਾਂ ਵੀ ਨਹੀਂ ਕੋਈ ਦਿੱਕਤ, ਚਾਰ ਪੰਜ ਚਮਚੇ ਉਹ ਉਹਨਾਂ ਦੀ ਫੀਡ 'ਚ ਪਾ ਦੇਣੇ ਆ।
ਫੀਡ 'ਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਸ ਤਰ੍ਹਾਂ, ਜਿਸ ਤਰ੍ਹਾਂ ਆਪਾਂ ਆਟਾ ਨਹੀਂ ਗੁੰਨਦੇ, ਚੰਗੀ ਤਰ੍ਹਾਂ ਉਹਨੂੰ ਮਿਕਸ ਕਰਕੇ ਤਾਂ ਕਿ ਜਿਹੜੀ ਉਹ ਫੀਡ ਦੇ ਨਾਲ ਸਾਰਾ ਲੱਗ ਜੇ ਉਹਦਾ ਪੇਸਟ। ਸੋ ਇਸ ਤਰ੍ਹਾਂ ਇਹਨਾਂ ਨੂੰ ਦੇਣਾ ਗਾ, ਹਫ਼ਤੇ 'ਚ ਤਿੰਨ ਵਾਰ ਦੇ ਦਿਓ, ਚਾਰ ਵਾਰ ਦੇ ਦਿਓ, ਉਹਦਾ ਕੋਈ ਸਾਈਡ ਇਫੈਕਟ ਨਹੀਂ, ਵਧੀਆ ਚੀਜ਼ ਆ। ਸੋ ਇਹਨਾਂ ਨੂੰ ਉਹ ਦੇ ਦਿਓ, ਜਦੋਂ ਸਾਰਾ ਖਾ ਲਿਆ ਵਧੀਆ, ਸ਼ਾਮ ਨੂੰ ਫੇਰ ਇਸ ਇਸੇ ਤਰ੍ਹਾਂ ਕਰਨਾ ਗਾ। ਸੋ ਇਸ ਨਾਲ ਬਹੁਤ ਫਰਕ ਪੈ ਜੂਗਾ, ਨੱਬੇ ਤੋਂ ਪਚਾਨਵੇਂ ਪਰਸੈਂਟ ਫਰਕ ਪੈ ਜੂਗਾ। ਇਸ ਤਰ੍ਹਾਂ ਆਪਾਂ ਇਸ ਬਿਮਾਰੀ ਤੋਂ ਇਹਨਾਂ ਨੂੰ ਬਚਾ ਸਕਦੇ ਹਾਂ। ਜਿਹੜੀਆਂ ਨੂੰ ਲੱਗੀ ਹੋਊ ਉਹ ਵੀ ਸੈੱਟ ਹੋ ਜੂ, ਬਾਕੀ ਜਿਨ੍ਹਾਂ ਨੂੰ ਨਹੀਂ ਲੱਗੀ ਹਾਲੇ ਚਪੇਟ 'ਚ ਆਉਣ ਵਾਲੀਆਂ ਨੇ ਮੁਰਗੀਆਂ, ਉਹ ਵੀ ਠੀਕ ਰਹਿਣਗੀਆਂ, ਠੀਕ ਹੈ ਨਾ। ਉਹਨਾਂ ਨੂੰ ਕੋਈ ਵੀ ਬਿਮਾਰੀ ਨਹੀਂ ਲੱਗੂ ਇਹ ਚੀਜ਼ ਨਾਲ, ਠੀਕ ਹੈ ਨਾ। ਦੂਸਰੀ ਗੱਲ, ਇੱਕ ਹਲਦੀ ਬਾਰੇ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਦੱਸਿਆ ਸੀਗਾ ਕਿ ਹਲਦੀ ਹੈ ਜਿਹੜੀ, ਇਹਨਾਂ ਨੂੰ ਪਾ ਹੁਣ ਹਫ਼ਤੇ 'ਚ ਦੋ ਜਾਂ ਤਿੰਨ ਵਾਰ ਜਿਹੜਾ ਆਪਾਂ ਇਹਨਾਂ ਨੂੰ ਪਾਣੀ ਦੇਣਾ, ਉਹ 'ਚ ਘੋਲ ਦਿਓ ਹਲਦੀ, ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਅੱਧਾ ਚਮਚਾ ਘੋਲ ਦਿਓ ਜੇ ਪੰਜਾਹ ਸੱਠ ਮੁਰਗੇ ਨੇ, ਠੀਕ ਹੈ ਨਾ, ਵੱਧ ਪੈ ਜੂ ਤਾਂ ਵੀ ਨਹੀਂ ਕੋਈ ਚੱਕਰ। ਉਹ ਹਲਦੀ ਇਹਨਾਂ ਨੂੰ ਦਿਓ, ਉਹ ਹਲਦੀ ਇਹਨਾਂ ਦਾ ਇਮਿਊਨਿਟੀ ਸਿਸਟਮ ਅਪ ਕਰਦੀ ਆ, ਬਹੁਤ ਵਧੀਆ ਰਹਿੰਦੀ ਆ। ਅਤੇ ਕੋਈ ਸੱਟ ਫੇਟ ਵੱਜੀ ਹੋਵੇ ਅਤੇ ਜ਼ੁਕਾਮ ਹੋਵੇ, ਨਜ਼ਲਾ ਹੋਵੇ, ਉਹ ਤੋਂ ਵੀ ਬਹੁਤ ਲਾਹੇਵੰਦ ਹੁੰਦੀ ਆ ਉਹ ਚੀਜ਼ ਤੋਂ, ਠੀਕ ਆ। ਇਹ ਤੁਸੀਂ ਜਿਹੜੇ ਦੇਸੀ ਨੁਸਖੇ ਨੇ ਘਰੇ, ਇਹ 'ਤੇ ਹੱਲ ਕਰ ਸਕਦੇ ਹੋ। ਆਪਾਂ ਮੈਡੀਸਨ ਤਾਂ ਵੀਰੇ ਦਿੰਦੇ ਨਹੀਂ ਹੈਗੇ ਇਹਨਾਂ ਨੂੰ, ਠੀਕ ਆ ਨਾ। ਆਪਾਂ ਤਾਂ ਨੋਰਮਲ ਇੱਦਾਂ ਹੀ ਸੈੱਟ ਕਰ ਲੈਣਾ ਜੇ ਕਿਸੇ ਨੂੰ ਹੁੰਦੀ ਆ। ਹੁਣ ਤੁਸੀਂ ਜਿਹੜੀ ਆਹ ਮੁਰਗੀ ਦੇਖ ਰਹੇ ਹੋ, ਉਹ ਜਿਹੜੀ ਮੁਰਗੀ ਫਿਰਦੀ ਹੈ ਇਹ, ਇਹਨੂੰ ਜ਼ੁਕਾਮ ਹੋ ਗਿਆ ਸੀਗਾ। ਮੈਂ ਇਸੇ ਤਰ੍ਹਾਂ ਇਹਨੂੰ ਦੋ ਤਿੰਨ ਦਿਨ ਦਿੱਤਾ ਇਕੱਲੀ ਨੂੰ, ਅਤੇ ਹੁਣ ਬਿਲਕੁਲ ਤੁਹਾਡੇ ਸਾਹਮਣੇ ਆ ਗਈ, ਐਕਟਿਵ ਆ ਗਈ। ਜਿਹੜੀ ਦੂਸਰੀ ਗੱਲ ਆ ਉਹ ਆ ਕਿ ਜਿਹੜਾ ਆਪਾਂ ਇਹਨਾਂ ਨੂੰ ਹੁਣ ਘਰੇ ਹਰਾ ਚਾਰਾ ਦੇ ਦਿੰਦੇ ਸੀ ਹੈ ਨਾ ਗਰਮੀਆਂ 'ਚ, ਚਲੋ ਉਹ ਵੀ ਹੁਣ ਬੰਦ ਕਰ ਦਿਓ, ਕਿਉਂ ਉਹ 'ਚ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਆ ਅਤੇ ਉਹ ਜ਼ਿਆਦਾ ਇਹਨਾਂ ਨੂੰ ਹੁਣ ਵਧੀਆ ਨਹੀਂ ਹੈਗਾ, ਉਹ ਤੁਸੀਂ ਬੰਦ ਕਰ ਸਕਦੇ ਹੋ ਹਰਾ ਚਾਰਾ ਜਿਹੜਾ ਆਪਾਂ ਦਿੰਦੇ ਸੀ। ਹੁਣ ਇਹਨੂੰ ਦੇਸੀ ਜਿਹੜਾ ਕੁਛ ਤੁਸੀਂ ਪਾਉਂਦੇ ਹੋ ਫੀਡ, ਮੱਕੀ, ਬਾਜਰਾ, ਬਾਜਰੇ ਦੀ ਮਾਤਰਾ ਥੋੜ੍ਹੀ ਜਿਹੀ ਹੁਣ ਤੁਸੀਂ ਵਧਾ ਸਕਦੇ ਹੋਗੇ, ਕਿਉਂ ਬਾਜਰਾ ਗਰਮ ਹੁੰਦਾ ਗਾ, ਉਹਦੇ ਨਾਲ ਇਹ ਸੈੱਟ ਰਹਿੰਦੇ ਨੇਗੇ। ਮਤਲਬ ਕਿ ਹੁਣ ਠੰਡੀਆਂ ਚੀਜ਼ਾਂ ਤੋਂ ਇਹਨਾਂ ਦਾ ਪਰਹੇਜ਼ ਕਰੋ, ਪਾਣੀ ਇਹਨਾਂ ਨੂੰ ਤਾਜ਼ਾ ਧਰੋ, ਜਮਾਂ ਸਾਫ਼ ਪਾਣੀ ਧਰੋ, ਬਸ ਇਹਨਾਂ ਗੱਲਾਂ ਦਾ ਧਿਆਨ ਰੱਖੋ, ਪੂਰੇ ਐਕਟਿਵ ਰਹਿਣਗੇ। ਅਤੇ ਜਿਹੜਾ ਖੁੱਡੇ 'ਚ ਬੱਲਬ ਜ਼ਰੂਰੀ ਹੈਗਾ, ਕਿਉਂਕਿ ਹੁਣ ਰਾਤ ਨੂੰ ਠੰਡ ਹੋਣ ਲੱਗ ਗਈ, ਖੁੱਡੇ 'ਚ ਜਿਹੜਾ ਬੱਲਬ ਬਹੁਤ ਜ਼ਰੂਰੀ ਆ। ਸਾਰੇ ਵੀਰ ਬੱਲਬ ਲਗਾ ਦਿਓ। ਸੋ ਇਹਨਾਂ ਗੱਲਾਂ ਦਾ ਵੀਰੇ ਧਿਆਨ ਰੱਖਿਆ ਕਰੋ ਅਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ। ਜਿਹੜੇ ਵਿਸ਼ੇ 'ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਆ ਉਹ ਵਿਸ਼ਾ ਦੱਸ ਦਿਆ ਕਰੋ ਕਮੈਂਟਾਂ 'ਚ। ਬਾਕੀ ਮੈਂ ਨੰਬਰ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਵੀਰੇ, ਉਹ 'ਤੇ ਵਟਸਐਪ 'ਤੇ ਤੁਸੀਂ ਮੈਨੂੰ ਮੈਸੇਜ ਕਰਕੇ ਜਾਂ ਕਾਲ ਕਰਕੇ ਵੀ ਤੁਸੀਂ ਮੈਥੋਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਜ਼ਿਆਦਾਤਰ ਵਧੀਆ ਹੋਊ ਜੇ ਤੁਸੀਂ ਮੈਸੇਜ ਕਰਕੇ, ਕਈ ਵਾਰ ਬਿਜੀ ਹੁੰਦੇ ਆ, ਡਿਊਟੀ 'ਤੇ ਗਏ ਹੁੰਦੇ ਆ, ਸੋ ਮੈਸੇਜ ਕਰ ਦਿਆ ਕਰੋ, ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੁੰਦੀ ਆ, ਆਪਾਂ ਤੁਹਾਡੇ ਨਾਲ ਆ। ਸੋ ਚੈਨਲ ਨੂੰ ਸਬਸਕ੍ਰਾਈਬ ਵੀਰੇ ਜ਼ਰੂਰ ਕਰ ਲਿਆ ਕਰੋ, ਤੁਹਾਡੇ ਸਾਥ ਦੀ ਲੋੜ ਆ। ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ ਜੀ। ਧੰਨਵਾਦ ਜੀ।